ਕੋਈ ਆਪੋ ਆਪਣੀ ਨਾ ਕੀ ਨਾ ਮਰਜ਼ੀ ਕਰ ਰਿਹਾ ਸੀ।
ਪ੍ਰਾਈਵੇਟ ਬੰਦੇ ਸਾਰੇ ਪਿੱਛੇ ਠਾਏ ਸੀ, ਆਪਣੀ ਫੋਰਸ ਲਾਈ।
ਉਹੀ ਲੱਗੀ ਹੋਈ ਸੀ।
ਸਾਨੂੰ ਕਹਿੰਦੇ ਤੁਸੀਂ ਹਟ ਜਾਓ ਪਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੈ ਵੀ ਬੁਰਜ ਟਹਿਲਤਾਸ ਪਿੰਡ ਦੇ ਵਿੱਚ ਜੋ ਬੰਨਾਂ ਦੀ ਪੋਜੀਸ਼ਨ ਬਹੁਤ ਮਾੜੀ ਚੱਲਦੀ ਆ। ਇੱਕ ਹਫ਼ਤੇ ਤੋਂ ਸਾਰੇ ਇਹ ਇਲਾਕੇ ਦੀਆਂ ਸੰਗਤਾਂ ਜੱਦੋ ਜਹਿਦ ਨਾਲ ਉਹਨੂੰ ਬੰਨ੍ਹ ਰਹੀਆਂ ਆ, ਪਰ ਸਾਨੂੰ ਉਹਦਾ ਅੱਜ ਤੱਕ ਕੋਈ ਰਿਜ਼ਲਟ ਨਹੀਂ ਮਿਲਿਆ। ਪਤਾ ਨਹੀਂ ਉਹ 'ਚ ਸਾਡੇ 'ਚ ਕਮੀ ਆ ਜਾਂ ਸਾਡੇ ਕੰਮ ਕਰਨ ਦੇ ਤਰੀਕੇ ਨਹੀਂ ਚੰਗੇ। ਤੇ ਇਸ ਕਰਕੇ ਸਾਰੀ ਸੰਗਤ ਨੇ ਫੈਸਲਾ ਲਿਆ, ਬਾਬਾ ਆਨੰਦਗੜ੍ਹ ਕਿਲਾ ਆਨੰਦਗੜ੍ਹ ਵਾਲੀ ਬਾਬਾ ਜੀ ਨੂੰ ਬੇਨਤੀ ਕੀਤੀ ਤੇ ਉਹ ਸਾਡੇ ਕਹਿਣ ਤੇ ਇੱਥੇ ਆਏ ਆ। ਤੇ ਅਸੀਂ ਚਾਹੁੰਦੇ ਸਾਰੀ ਸੰਗਤ ਵੀ ਇਹ ਆਪਣੀ ਇੱਥੇ ਕਮਾਂਡ ਸੰਭਾਲਣ ਤੇ ਸਾਡੇ ਕੰਮ ਨੂੰ ਲੀਹੇ ਪਾਉਣ, ਕਿਉਂਕਿ ਉਹ ਸਾਡੇ ਕੰਮ ਨੂੰ ਲੀਹ ਪਾਉਣ ਦੀ ਲੋੜ ਆ ਤੇ ਇਹਨਾਂ ਕੋਲ ਮਸ਼ੀਨਰੀ ਵੀ ਬਹੁਤ ਆ। ਤੇ ਹੋਰ ਵੀ ਸੰਗਤਾਂ ਨੂੰ ਬੇਨਤੀ ਕਰਦੇ ਆ ਵੀ ਜੋ ਬਾਬਾ ਜੀ ਹੁਕਮ ਕਰਦੇ ਰਹੂਗੇ, ਅਸੀਂ ਇਹਨਾਂ ਦੇ ਕੰਮ ਕਰਦੇ ਰਹਾਂਗੇ ਤੇ ਕੰਮ ਸਾਡਾ ਨਿਰਵਿਘਨ ਚੱਲੇ ਤੇ ਸਾਡਾ ਆ ਜਿਹੜਾ ਬੰਨ ਟੁੱਟਿਆ ਹੋਇਆ ਇਹ ਮਤਲਬ ਬੰਨ ਹੋ ਜੇ ਤੇ ਸਾਡੀ ਜਿਹੜਾ ਖਤਰਾ ਉਹ ਟਲ ਜਾਵੇ। ਇਹੀ ਗੱਲਾਂ ਕਹਿੰਦੇ ਮਾਫੀ ਮੰਗਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪ ਹੀ ਠੋਕਰਿਆ ਉੱਥੇ।
ਕਿਲ੍ਹਾ ਅਨੰਦਪੁਰ ਸਾਹਿਬ ਵਾਲੇ ਮਹਾਂਪੁਰਖ ਪਹੁੰਚੇ ਹਨ।
ਪਰੇ ਦਰਖਤ ਪਿਆ, ਉੱਥੇ ਵੀ ਠੋਕਰਿਆ। ਇਹਦਾ ਪਿੱਛਾ ਕਾਇਮ ਕਰ ਲੈਂਦੇ ਉਸ ਵੇਲੇ ਤਾਂ ਠੋਕਰਾਂ ਗਾਂਹ ਨਹੀਂ ਆਉਂਦੇ। ਨਾਲ ਵੀ ਪਿੱਛੇ ਸਾਈਡ ਤੋਂ ਪਾਣੀ ਪਿਆ, ਪਿੱਛੇ ਪਾਣੀ ਪਿਆ।